Dallewal ਮਾਮਲੇ ਦੇ ਵਿੱਚ ਅੱਜ ਸੁਪਰੀਮ ਕੋਰਟ ਦੇ ਵਿੱਚ ਹੋਣ ਵਾਲੀ ਸੁਣਵਾਈ ਟਲ ਗਈ ਹੈ। ਦਰਅਸਲ ਅੱਜ ਜਿਹੜੀ ਸੁਪਰੀਮ ਕੋਰਟ ਦੇ ਵੱਲੋਂ ਬਣਾਈ ਗਈ ਕਮੇਟੀ ਹੈ, ਹਾਈ ਪਾਵਰ ਕਮੇਟੀ ਹੈ, ਉਸ ਦੇ ਵੱਲੋਂ ਖਨੌਰੀ ਬਾਰਡਰ ਪਹੁੰਚ ਕੇ dallewal ਦੇ ਨਾਲ ਗੱਲਬਾਤ ਕੀਤੀ ਜਾਣੀ ਹੈ ਤੇ ਇਹੀ ਕਾਰਨ ਦੱਸਿਆ ਜਾ ਰਿਹਾ ਜਿਸ ਦੇ ਚਲਦਿਆਂ ਸੁਪਰੀਮ ਕੋਰਟ ਦੇ ਵਿੱਚ ਹੋਣ ਵਾਲੀ ਸੁਣਵਾਈ ਨੂੰ ਟਾਲ ਦਿੱਤਾ ਗਿਆ। ਦਰਅਸਲ ਪੰਜਾਬ ਸਰਕਾਰ ਦੇ ਵੱਲੋਂ ਮੰਗ ਕੀਤੀ ਗਈ ਸੀ ਕਿ ਇਸ ਸੁਣਵਾਈ ਨੂੰ ਟਾਲ ਦਿੱਤਾ ਜਾਵੇ, ਕਿਉਂਕਿ ਜਿਹੜੀ ਅੱਜ ਹਾਈ ਪਾਵਰ ਕਮੇਟੀ ਦੀ ਬੈਠਕ ਹੋਣੀ ਹੈ dallewal ਦੇ ਨਾਲ ਜਾਂ ਕਿਸਾਨ ਆਗੂਆਂ ਦੇ ਨਾਲ, ਤਾਂ ਉਮੀਦ ਕੀਤੀ ਜਾ ਰਹੀ ਹੈ ਕਿ ਇਸ ਮੀਟਿੰਗ ਦਾ ਦੇ ਵਿੱਚ ਜਿਹੜਾ ਕੋਈ ਹੱਲ ਨਿਕਲ ਸਕਦਾ ਹੈ, ਇਸ ਲਈ ਇਸ ਸੁਣਵਾਈ ਨੂੰ ਟਾਲ ਦੇਣਾ ਚਾਹੀਦਾ। ਪੂਰੀ ਜਾਣਕਾਰੀ ਕੀ ਹੈ ਉਹ ਲੈ ਲੈਂਦੇ ਹਾਂ। ਫੋਨ ਲਾਈਨ ਤੇ ਵਨੀਤ ਜੁੜੇ ਹੋਏ ਨੇ। ਵਨੀਤ, ਪੂਰਾ update ਕੀ ਹੈ?
ਬਿਲਕੁਲ, ਦੇਖੋ, ਹੁਣ ਤੋਂ ਕੁਝ ਦੇਰ ਪਹਿਲਾਂ ਸੁਪਰੀਮ ਕੋਰਟ ਦੇ ਵਿੱਚ ਜਿਸ ਢੰਗ ਦੇ ਨਾਲ ਸੁਣਵਾਈ ਹੋਈ ਹੈ, ਸੁਣਵਾਈ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਆ ਉਸ ਦੀ ਤਰਫੋਂ ਜਿਹੜੇ ਵਕੀਲ ਪੇਸ਼ ਹੋਏ ਸੀ, ਉਹਨਾਂ ਦੀ ਤਰਫੋਂ ਪੱਖ ਰੱਖਿਆ ਗਿਆ ਹੈ ਕਿ ਕਿਸਾਨ ਆਗੂ ਜਿਹੜੇ ਨੇ ਉਹ ਸੁਪਰੀਮ ਕੋਰਟ ਦੀ ਜਿਹੜੀ ਹਾਈ ਪਾਵਰ ਕਮੇਟੀ ਹੈ, ਯਾਨੀ ਜਸਟਿਸ ਨੌ ਸਿੰਘ ਵਾਲੀ ਜਿਹੜੀ ਕਮੇਟੀ ਹੈ, ਉਸ ਦੇ ਗੱਲਬਾਤ ਕਰਨ ਲਈ ਤਿਆਰ ਨੇ।
ਹੂੰ ਜੀ
ਔਰ ਅੱਜ ਤਿੰਨ ਵਜੇ ਉਹ ਕਮੇਟੀ ਜਿਹੜੀ ਹੈ ਖਨੌਰੀ ਬਾਰਡਰ ਤੇ ਵੀ ਜਾ ਰਹੀ ਹੈ, ਉੱਥੇ ਜਾ ਕੇ ਕਿਸਾਨ ਆਗੂ ਕਰੇਗੀ, dallewal ਸਾਹਿਬ ਦੇ ਨਾਲ ਉਹ ਗੱਲਬਾਤ ਕਰਦੀ ਹੋਈ ਨਜ਼ਰ ਆਏਗੀ।
ਹੂੰ ਜੀ ਜੀ
ਉਹਦੇ ਵਿੱਚ ਜਿਹੜੀ ਸੁਣਵਾਈ ਸੀ, ਇਸ ਦੇ ਵਿੱਚ ਇਸੇ ਗੱਲ ਦਾ ਹਵਾਲਾ ਦਿੱਤਾ ਗਿਆ ਕਿ ਉਹ ਗੱਲ ਜਿਹੜੀ ਹੈ ਉਹ ਸਾਰਥਕ ਰਹਿ ਸਕਦੀ ਕਰਕੇ ਨੂੰ ਸਮਾਂ ਦਿੱਤਾ ਜਾਏ। ਇਸ ਕਰਕੇ ਸੁਪਰੀਮ ਕੋਰਟ ਦੀ ਜਿਹੜੀ ਸ਼ੁੱਕਰਵਾਰ ਨੂੰ ਇਸ ਮਾਮਲੇ ਤੇ ਦੁਬਾਰਾ ਤੋਂ ਸੁਣਵਾਈ ਹੋਏਗੀ, ਕਿਉਂਕਿ ਤਿੰਨ ਵਜੇ ਦੇ ਕਰੀਬ ਨਵਾਬ ਸਿੰਘ ਦੀ ਜਿਹੜੀ ਕਮੇਟੀ ਹੈ ਉਹ ਖਨੌਰੀ ਤੇ ਕਿਸਾਨਾਂ ਨਾਲ ਮੀਟਿੰਗ ਕਰੇਗੀ।
ਹੂੰ ਹੂੰ
ਹਾਲਾਂਕਿ ਉਸ ਤੋਂ ਪਹਿਲਾਂ ਰੋਡ ਮੈਪ ਜਿਹੜਾ ਉਹ ਅਧਿਕਾਰੀਆਂ ਨੇ ਜਿਸ ਢੰਗ ਦੇ ਨਾਲ।
ਤਾਂ ਸੰਪਰਕ ਕਰਨ ਦੇ ਵਿੱਚ ਦਿੱਕਤ ਹੋ ਰਹੀ ਹੈ, ਦੁਬਾਰਾ ਤੋਂ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਹੁਣ ਤੱਕ ਦੀ ਸਾਹਮਣੇ ਆਈ ਜਾਣਕਾਰੀ ਦੇ ਮੁਤਾਬਕ ਸੁਪਰੀਮ ਕੋਰਟ ਦੇ ਵੱਲੋਂ ਜਿਹੜੀ ਹਾਈ ਪਾਵਰ ਕਮੇਟੀ ਬਣਾਈ ਗਈ ਹੈ, ਜਿਸ ਨੇ ਕਿਸਾਨਾਂ ਦੇ ਨਾਲ ਬੈਠਕ ਕਰਕੇ ਜਾਂ ਗੱਲਬਾਤ ਕਰਕੇ ਮਸਲਾ ਹੱਲ ਕਰਵਾਉਣਾ ਹੈ ਤੇ ਅੰਦੋਲਨ ਜਿਹੜਾ ਉਹ ਖਤਮ ਕਰਵਾਉਣਾ ਹੈ, ਤੇ ਇਸੇ ਕਮੇਟੀ ਦੇ ਵੱਲੋਂ ਅੱਜ ਤਿੰਨ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਕਿ ਤਿੰਨ ਵਜੇ ਦੇ ਕਰੀਬ ਉਹ ਖਨੌਰੀ ਬਾਰਡਰ ਪਹੁੰਚ ਕੇ ਇਸ ਕਮੇਟੀ ਦੇ ਵੱਲੋਂ ਮੀਟਿੰਗ ਕੀਤੀ ਜਾਣੀ ਹੈ। dallewal ਸਮੇਤ ਜਿਹੜੇ ਹੋਰ ਉੱਥੇ ਆਗੂ ਬੈਠੇ ਹੋਏ ਨੇ, ਉਹਨਾਂ ਕਿਸਾਨ ਆਗੂਆਂ ਦੇ ਨਾਲ ਬੈਠਕ ਕੀਤੀ ਜਾਣੀ ਹੈ ਤੇ ਪੰਜਾਬ ਸਰਕਾਰ ਦੇ ਵੱਲੋਂ ਉਮੀਦ ਜਤਾਈ ਜਾ ਰਹੀ ਹੈ ਕਿ ਇਸ ਬੈਠਕ ਦੇ ਸਾਰਥਕ ਹੱਲ ਜ਼ਰੂਰ ਨਿਕਲਣਗੇ। ਤੇ ਜੇਕਰ ਇਸ ਗੱਲਬਾਤ ਦੇ ਸਾਰਥਕ ਹੱਲ ਨਿਕਲ ਜਾਂਦੇ ਨੇ ਤਾਂ ਹੋ ਸਕਦਾ ਹੈ ਕਿ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਵੀ ਸੁਣਵਾਈ ਹੋਣੀ ਹੈ ਉਹ ਵੀ ਉਹਦੇ ਵੀ ਜਿਹੜੇ ਆ ਉਹ ਸਾਰਥਕ ਜਿਹੜੇ ਰਿਜ਼ਲਟ ਨੇ ਉਹ ਜ਼ਰੂਰ ਸਾਹਮਣੇ ਆ ਸਕਦੇ ਨੇ। ਫਿਲਹਾਲ ਦੇ ਲਈ ਜਿਹੜੀ ਸੁਣਵਾਈ ਅੱਜ ਹੋਣੀ ਸੀ ਉਹ ਟਾਲ ਦਿੱਤੀ ਗਈ ਹੈ। ਇਹ ਵੀ ਨਾਲ ਦੇ ਨਾਲ ਦੱਸ ਦੇ ਕਿ ਸੁਪਰੀਮ ਕੋਰਟ ਦੇ ਵਿੱਚ dallewal ਨੂੰ ਮੈਡੀਕਲ ਟ੍ਰੀਟਮੈਂਟ ਦਿੱਤੇ ਜਾਣ ਨੂੰ ਲੈ ਕੇ ਜਿਹੜਾ ਮਾਮਲਾ ਉਹ ਚੱਲ ਰਿਹਾ, ਉਸੇ ਪਟੀਸ਼ਨ ਤੇ ਸੁਣਵਾਈ ਹੋਣੀ ਸੀ, ਕਿਉਂਕਿ ਇਸ ਤੋਂ ਪਹਿਲਾਂ ਵੀ ਪੰਜਾਬ ਸਰਕਾਰ ਦੇ ਅਧਿਕਾਰੀਆਂ ਦੇ ਵੱਲੋਂ ਦੋ ਵਾਰ ਸਮਾਂ ਮੰਗਿਆ ਗਿਆ ਸੀ ਕੋਰਟ ਦੇ ਕੋਲੋਂ ਤੇ ਕੋਰਟ ਦੇ ਵੱਲੋਂ ਦੋ ਵਾਰ ਸਮਾਂ ਵੀ ਦਿੱਤਾ ਗਿਆ ਤਾਂ ਕਿ ਉਸੇ ਸਮੇਂ ਦੌਰਾਨ ਮੈਡੀਕਲ ਟ੍ਰੀਟਮੈਂਟ ਮੁਹੱਈਆ ਕਰਵਾਇਆ ਜਾ ਸਕੇ dallewal ਨੂੰ। ਪਰ ਦੂਸਰੇ ਪਾਸੇ ਕਿਸਾਨ ਆਗੂ dallewal ਜਿਹੜੇ ਨੇ ਉਹ ਕੋਈ ਵੀ ਮੈਡੀਕਲ ਟ੍ਰੀਟਮੈਂਟ ਸਰਕਾਰ ਦੇ ਕੋਲੋਂ ਲੈਣ ਦੇ ਲਈ ਹਾਂ ਪੱਖੀ ਹੁੰਗਾਰਾ ਜਿਹੜਾ ਉਹ ਨਹੀਂ ਭਰ ਰਹੇ, ਮਨਾ ਮਨਾ ਕਰ ਰਹੇ ਨੇ ਔਰ ਕਹਿ ਰਹੇ ਨੇ ਕਿ ਮੈਂ ਮਰਨ ਵਰਤ ਤੇ ਹੀ ਬੈਠਾਂਗਾ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ, ਜਦੋਂ ਤੱਕ ਕੇਂਦਰ ਦੇ ਨਾਲ ਗੱਲ ਨਹੀਂ ਹੋ ਜਾਂਦੀ, ਕੇਂਦਰ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀ, ਉਦੋਂ ਤੱਕ ਮੈਂ ਮਰਨ ਵਰਤ ਤੇ ਹੀ ਰਹਾਂਗਾ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਜਾਂ ਗੱਲ ਕਰ ਲਈਏ ਕਿ ਬੀਤੇ ਦਿਨੀ ਸੀਐਮ ਮਾਨ ਦੇ ਵੱਲੋਂ ਵੀ ਇਹ ਸਪਸ਼ਟ ਤੌਰ ਤੇ ਦੱਸਿਆ ਗਿਆ ਸੀ ਕਿ ਪੰਜਾਹ ਡਾਕਟਰਾਂ ਦੀ ਟੀਮ, ਪੰਜਾਹ ਮਾਹਿਰ ਡਾਕਟਰਾਂ ਦੀ ਟੀਮ ਜਿਹੜੀ ਹੈ ਉਹ ਲਗਾਤਾਰ ਉੱਥੇ ਖਨੌਰੀ ਬਾਰਡਰ ਦੇ ਕੋਲ ਤਾਇਨਾਤ ਹੈ। ਕੁਝ ਹੀ ਕਿਲੋਮੀਟਰ ਦੀ ਦੂਰੀ ਦੇ ਉੱਪਰ ਹਵੇਲੀ ਰੈਸਟੋਰੈਂਟ ਦੇ ਵਿੱਚ ਆਰਜ਼ੀ ਹਸਪਤਾਲ ਵੀ ਬਣਾਇਆ ਗਿਆ, ਜਿਸ ਦੇ ਵਿੱਚ ਆਈਸੀਯੂ ਦੀਆਂ ਤਮਾਮ ਜਿਹੜੀਆਂ ਐਮਰਜੈਂਸੀ ਸੇਵਾਵਾਂ ਹੁੰਦੀਆਂ ਨੇ ਉਹ ਉੱਥੇ ਮੁਹੱਈਆ ਕਰਵਾਈਆਂ ਗਈਆਂ ਮੌਜੂਦ ਨੇ, ਤਾਂ ਕਿ ਲੋੜ ਪੈਣ ਤੇ ਉਹਨਾਂ ਦੀ ਜਿਹੜੀ ਹੈ ਉਹ ਵਰਤੋਂ ਕੀਤੀ ਜਾ ਸਕੇ। ਪਰ ਕਿਸਾਨ ਆਗੂ ਮੰਨਣ ਨੂੰ ਤਿਆਰ ਨਹੀਂ ਹੈ, ਤਾਂ ਅਜਿਹੇ ਮਾਹੌਲ ਦੇ ਵਿੱਚ ਜ਼ਬਰਦਸਤੀ ਨਹੀਂ ਕੀਤੀ ਜਾਂਦੀ ਕੀਤੀ ਜਾ ਸਕਦੀ। ਅਜਿਹੇ ਜਿਹੜਾ ਪੱਖ ਸੀ ਉਹ ਪੰਜਾਬ ਸਰਕਾਰ ਦੇ ਅਧਿਕਾਰੀਆਂ ਵੱਲੋਂ ਕੋਰਟ ਦੇ ਵਿੱਚ ਰੱਖਿਆ ਗਿਆ ਸੀ ਤੇ ਇਹਨਾਂ ਦਾ ਹਵਾਲਾ ਦਿੰਦੇ ਹੋਏ ਹੀ ਸਮੇਂ ਦੀ ਮੰਗ ਜਿਹੜੀ ਕੀਤੀ ਗਈ ਸੀ। ਔਰ ਇਸੇ ਦੌਰਾਨ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਸੀ, ਜਿਹੜੀ ਸੁਣਵਾਈ ਟਾਲ ਦਿੱਤੀ ਗਈ ਹੈ, ਜਿਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਖਨੌਰੀ ਬਾਰਡਰ ਤੇ ਸੁਪਰੀਮ ਕੋਰਟ ਦੇ ਵੱਲੋਂ ਬਣਾਈ ਗਈ ਹਾਈ ਪਾਵਰ ਕਮੇਟੀ ਦੀ ਬੈਠਕ ਹੋਣੀ ਹੈ। ਤਿੰਨ ਵਜੇ ਦੇ ਕਰੀਬ ਇਹ ਬੈਠਕ ਹੋਵੇਗੀ, ਜਿਸ ਦੇ ਸਾਰਥਕ ਨਤੀਜੇ ਆਉਣ ਦੀ ਉਮੀਦ ਕੀਤੀ ਜਾ ਰਹੀ ਹੈ।